Hello friends, I hope ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ YouTube channel Apni Rasoi with SUKH। ਅੱਜ ਮੈਂ ਤੁਹਾਡੇ ਨਾਲ ਟੋਫੂ ਦੀ ਰੈਸਪੀ ਸਾਂਝੀ ਕਰਨ ਜਾ ਰਹੀ ਹਾਂ, ਜੋ ਕਿ ਬਹੁਤ ਈਜ਼ੀ ਵੇ ਨਾਲ ਬਣ ਜਾਂਦੀ ਹੈ। ਇਹ ਜਿਹਦੇ ਲਈ ਆਪਾਂ ਲਿਆ ਹੈ ਪਿਆਜ਼, ਹਲਦੀ, ਲੂਣ, ਜੀਰਾ, ਗਰਮ ਮਸਾਲਾ, ਲਾਲ ਮਿਰਚ, ਕਸੂਰੀ ਮੇਥੀ, ਟੋਫੂ ਐਂਡ ਕੋਈ ਵੀ ਤੁਸੀਂ ਆਇਲ ਯੂਜ਼ ਕਰ ਸਕਦੇ ਹੋ। ਤੇ ਹੁਣ ਆਪਾਂ ਪਿਆਜ਼ ਕੱਟਦੇ ਹਾਂ ਤੇ ਟੋਫੂ ਦੀ ਕਟਿੰਗ ਕਰ ਲੈਂਦੇ ਹਾਂ। ਹਾਂਜੀ, ਆਪਾਂ ਪਿਆਜ਼ ਕੱਟ ਲਿਆ। ਇਹ ਆਪਣੀ ਚੋਇਸ ਦੇ ਅਕੋਰਡਿੰਗ ਆ, ਤੁਸੀਂ ਵੱਡਾ ਵੀ ਕੱਟ ਸਕਦੇ ਹੋ, ਛੋਟਾ ਵੀ ਕੱਟ ਸਕਦੇ ਹੋ। ਤੇ ਆਪਾਂ ਇੱਧਰ ਟੋਫੂ ਨੂੰ ਵੀ ਮੈਸ਼ ਕਰ ਲਿਆ। ਤੇ ਚਲੋ ਹੁਣ ਆਪਾਂ ਇਹਨੂੰ ਸਟਾਰਟ ਕਰਦੇ ਹਾਂ। ਥੋੜਾ ਜੀਰਾ ਪਾਵਾਂਗੇ। ਆਪਣਾ ਜੀਰਾ ਭੁੱਜ ਚੁੱਕਿਆ, ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਆਪਾਂ ਤਦ ਤੱਕ ਭੁੰਨਾਂਗੇ ਜਦ ਤੱਕ ਇਹ ਗੋਲਡਨ ਬਰਾਊਨ ਨਹੀਂ ਹੋ ਜਾਊਗਾ। ਮੈਂ ਇਕੱਲਾ ਪਿਆਜ਼ ਤਾਂ ਪਾ ਰਹੀ ਹਾਂ, ਆਪਾਂ ਟਮਾਟਰ ਵੀ ਪਾ ਸਕਦੇ ਹਾਂ, ਲਸਣ, ਅਦਰਕ, ਜੋ ਵੀ ਤੁਹਾਡੀ ਚੋਇਸ ਉਹ ਪਾ ਸਕਦੇ ਹਾਂ, ਕਿਉਂਕਿ ਪਿਆਜ਼ ਹਰ ਟਾਈਮ ਆਪਣੇ ਘਰ ਅਵੇਲੇਬਲ ਹੁੰਦਾ, ਉਹਦੇ ਕਰਕੇ ਆਪਾਂ ਇਕੱਲਾ ਪਿਆਜ਼ ਪਾਇਆ। ਹਾਂਜੀ, ਹੁਣ ਆਪਣਾ ਦੇਖੋ ਪਿਆਜ਼ ਬਰਾਊਨ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਸਾਰੇ ਮਸਾਲੇ ਪਾ ਦੇਵਾਂਗੇ। ਮਸਾਲੇ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ। ਗਰਮ ਮਸਾਲਾ, ਹਲਦੀ, ਇੱਥੇ ਮੈਂ ਲਾਲ ਮਿਰਚ ਪਾ ਰਹੀ ਹਾਂ, ਤੁਸੀਂ ਹਰੀ ਮਿਰਚ ਵੀ ਪਾ ਸਕਦੇ, ਕਿਉਂਕਿ ਜੇ ਬੱਚਿਆਂ ਨੂੰ ਦੇਣਾ ਤਾਂ ਉਹਨਾਂ ਲਈ ਹਰੀ ਮਿਰਚ ਸਹੀ ਨਹੀਂ ਰਹਿੰਦੀ, ਕਈ ਵਾਰ ਮੂੰਹ 'ਚ ਆ ਜਾਂਦੀ ਹੈ, ਬੱਚੇ ਨਹੀਂ ਲਾਈਕ ਕਰਦੇ। ਇਹ ਆਪਣੀ ਚੋਇਸ ਹੈ। ਹੁਣ ਥੋੜਾ ਜਿਹਾ ਇਹਨੂੰ ਆਪਾਂ ਭੁੰਨਾਂਗੇ। ਹੁਣ ਆਪਾਂ ਇਹਦੇ 'ਚ ਟੋਫੂ ਪਾ ਦੇਵਾਂਗੇ। ਇਹ ਆਪਣੀ ਹਲਦੀ ਵਗੈਰਾ ਥੋੜੀ ਭੁੱਜ ਚੁੱਕੀ ਹੈ। ਇਹ ਸਾਰੇ ਮਸਾਲੇ ਦੇ ਵਿੱਚ ਮਿਕਸ ਕਰ ਦੇਵਾਂਗੇ। ਇਹ ਚਾਹੀਏ ਤਾਂ ਆਪਾਂ ਕੱਚਾ ਵੀ ਖਾ ਸਕਦੇ ਹਾਂ, ਪਰ ਥੋੜਾ ਆਪਾਂ ਮਸਾਲਿਆਂ ਦੇ ਵਿੱਚ ਪਾਉਣ ਕਰਕੇ ਤਾਂ ਕਿ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਰਚ ਜਾਣ, ਥੋੜਾ ਜਿਹਾ ਸੇਕ ਲਵਾਵਾਂਗੇ। ਬਸ ਇਹ ਦੋ ਤੇ ਤਿੰਨ ਮਿੰਟ ਦੇ ਵਿੱਚ ਤਿਆਰ ਹੈ। ਸਾਰਾ ਮਿਕਸ ਹੋ ਗਿਆ। ਬਸ ਆਪਾਂ ਇਹਨੂੰ ਇੱਕ ਜਾਂ ਦੋ ਮਿੰਟ ਲਈ ਢੱਕ ਕੇ ਥੋੜਾ ਇਹਨੂੰ ਪੱਕਣ ਦਾਂਗੇ।
ਹਾਂਜੀ, ਹੁਣ ਆਪਾਂ ਚੈੱਕ ਕਰਦੇ ਹਾਂ। ਦੇਖੋ ਕਲਰ ਕਿੰਨਾ ਸੋਹਣਾ ਹੋ ਗਿਆ, ਇਹ ਬਣ ਕੇ ਰੈਡੀ ਹੈ। ਹੁਣ ਇਹਦੇ ਉੱਪਰ ਆਪਾਂ ਥੋੜੀ ਜਿਹੀ ਕਸੂਰੀ ਮੇਥੀ ਪਾ ਦਿੰਨੇ ਹਾਂ ਤਾਂ ਕਿ ਵਧੀਆ ਟੇਸਟ ਆਵੇ। ਇਹਦੇ ਵਿੱਚ ਆਪਾਂ ਮਟਰ ਵੀ ਪਾ ਸਕਦੇ ਹਾਂ, ਆਪਣੀ ਚੁਆਇਸ ਹੈ। ਜੇ ਘਰ ਅਵੇਲੇਬਲ ਹੈ ਤਾਂ ਮਟਰ ਪਾ ਦਿਓ, ਨਹੀਂ ਪਲੇਨ ਵੀ ਬੜੀ ਟੇਸਟੀ ਬਣਦੀ ਹੈ। ਤੇ then ਆਪਾਂ, ਮੈਂ ਧਨੀਆ ਪਹਿਲਾਂ ਤਾਂ ਨਹੀਂ ਕੱਢਿਆ ਕਿਉਂਕਿ ਮੇਰਾ ਫਰੀਜ਼ ਕਰਕੇ ਰੱਖਿਆ ਹੁੰਦਾ। ਜੇ ਫਰੈਸ਼ ਧਨੀਆ ਹੈਗਾ ਤੁਹਾਡੇ ਕੋਲ ਉਹ ਵੀ ਪਾ ਸਕਦੇ। ਇਹ ਆਪਣਾ ਤਿਆਰ ਆ ਬਣ ਕੇ। ਚਲੋ ਹੁਣ ਆਪਾਂ ਸਰਵ ਕਰਦੇ ਹਾਂ। ਹਾਂਜੀ, ਦੇਖੋ ਆਪਣੀ ਸਬਜ਼ੀ ਰੋਟੀ ਤਿਆਰ ਆ। ਇਦਾਂ ਆਪਣੇ ਘਰ ਬਣਾਓ, ਟਰਾਈ ਜ਼ਰੂਰ ਕਰੋ। ਦੇਖੋ ਕਿੰਨਾ ਟੇਸਟ ਆਊਗਾ, ਬਹੁਤ ਈਜ਼ੀ ਵੇ ਨਾਲ ਬਣ ਜਾਂਦਾ ਹੈ। ਇਹਨੂੰ ਰੋਟੀ ਨਾਲ ਵੀ ਖਾ ਸਕਦੇ ਹਾਂ, ਜੋ ਆਪਾਂ ਕਿਤੇ ਜਾਣਾ, ਕੈਰੀ ਕਰਨਾ, ਬ੍ਰੈਡ ਦੇ ਵਿੱਚ ਲਾ ਕੇ ਸੈਂਡਵਿਚ ਬਣਾ ਲਓ ਜਾਂ ਰੋਲ ਬਣਾ ਕੇ ਨਾਲ ਲੈ ਕੇ ਜਾ ਸਕਦੇ ਹਾਂ। ਇਹਦੇ 'ਚ ਇੰਨਾ ਜ਼ਿਆਦਾ ਪ੍ਰੋਟੀਨ ਹੁੰਦਾ ਕਿ ਐਗ ਨਾਲੋਂ ਵੀ ਜ਼ਿਆਦਾ ਹੁੰਦਾ। ਈਜ਼ੀ ਵੇ ਨਾਲ ਬਣ ਜਾਂਦਾ। ਇੰਨੀ ਬਿਜ਼ੀ ਲਾਈਫ, ਆਪਣੇ ਕੋਲ ਇੰਨਾ ਟਾਈਮ ਨਹੀਂ ਆ ਵੀ ਬਹੁਤ ਟਾਈਮ ਵੇਸਟ ਕਰਕੇ ਆਪਾਂ ਕੁੱਕ ਕਰੀਏ, ਬਹੁਤ ਜਲਦੀ ਬਣ ਜਾਂਦਾ। ਟੋਫੂ ਖਾਓਗੇ ਤਾਂ ਅੰਡਾ ਭੁੱਲ ਜਾਓਗੇ। I hope ਤੁਹਾਨੂੰ ਸਾਡੀ ਵੀਡੀਓ ਬਹੁਤ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਿਊ ਵੀਡੀਓ ਦੇ ਨਾਲ। Thank you.